ਅਨੰਦਪੁਰ ਸਾਹਿਬ ਨੂੰ ਜਾ ਰਹੇ ਹਾਂ। ਇਹ ਅਨੰਦਪੁਰ ਸਾਹਿਬ ਜਾਣ ਦਾ ਲੁਕਿਆ ਹੋਇਆ ਰਸਤਾ ਏ। ਵੀਡੀਓ ਅਖੀਰ ਤੱਕ ਦੇਖਿਓ, ਅਖੀਰ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਇਹ ਰਾਹ ਕਿਹੜਾ ਏ। ਤੁਸੀਂ ਦੇਖ ਸਕਦੇ ਹੋ ਸਾਹਮਣੇ ਪਹਾੜ ਬਹੁਤ ਖੂਬਸੂਰਤ ਹਨ ਅਤੇ ਸਾਹਮਣੇ ਜਿਹੜਾ ਪੁਲ ਹੈ ਤੁਸੀਂ ਦੇਖ ਸਕਦੇ ਹੋ, ਪਾਣੀ ਜਮਾਂ ਸ਼ੀਸ਼ੇ ਵਰਗਾ ਸਾਫ਼ ਹੈ। ਇਹਨਾਂ ਰਾਹਾਂ ਤੋਂ ਅਸੀਂ ਸ਼੍ਰੀ ਅਨੰਦਪੁਰ ਸਾਹਿਬ ਹੋਲੇ ਮਹੱਲੇ ਦੇ ਉੱਤੇ ਮੱਥਾ ਟੇਕਣ ਜਾ ਰਹੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਜੰਗਲ ਹੀ ਜੰਗਲ, ਦਰਖਤ ਹੀ ਦਰਖਤ, ਪਾਣੀਓ ਪਾਣੀ। ਤੁਸੀਂ ਕੁਦਰਤ ਦਾ ਬਹੁਤ ਸੋਹਣਾ ਰੂਪ ਦੇਖ ਸਕਦੇ ਹੋ। ਪਾਣੀ ਉੱਤਿਓਂ ਥੱਲੇ ਵੱਲ ਨੂੰ ਆ ਰਿਹਾ ਹੈ। ਇੱਥੇ ਬਿਜਲੀ ਵੀ ਬਣਦੀ ਹੈ। ਪਾਣੀ ਨੂੰ ਡੈਮ ਦੇ ਰੂਪ ਦੇ ਵਿੱਚ ਰੋਕਿਆ ਗਿਆ, ਆਲੇ ਦੁਆਲੇ ਇਹਦੇ ਜੰਗਲ ਹੈ। ਬਹੁਤ ਸੋਹਣਾ ਸਰੂਪ ਹੈ ਇਹ ਕੁਦਰਤ ਦਾ। ਇੱਥੇ ਦੇਖ ਕੇ ਮਨ ਬਹੁਤ ਖੁਸ਼ ਹੁੰਦਾ ਹੈ। ਇਹ ਅਨੰਦਪੁਰ ਸਾਹਿਬ ਨੂੰ ਜਾਂਦਿਆਂ ਰਾਹ ਦੇ ਵਿੱਚ ਆਉਂਦਾ ਹੈ। ਤੁਸੀਂ ਕਮੈਂਟ ਕਰਕੇ ਦੱਸੋ ਕਿ ਇਹ ਕਿਹੜੀ ਥਾਂ ਹੈ ਜੇ ਤੁਹਾਨੂੰ ਪਤਾ ਏ। ਅਤੇ ਹੁਣ ਅਸੀਂ ਅੱਗੇ ਤੁਹਾਨੂੰ ਅਨੰਦਪੁਰ ਸਾਹਿਬ ਨੂੰ ਜਾਂਦਿਆਂ ਹੋਰ ਵੀ ਕੁਦਰਤੀ ਨਜ਼ਾਰੇ ਨੇ ਜਿਹੜੇ ਉਹ ਦਿਖਾਉਂਦੇ ਹਾਂ ਅਤੇ ਅਨੰਦਪੁਰ ਸਾਹਿਬ ਜਾਣ ਦਾ ਸੌਖਾ ਰਾਹ ਹੈ ਜਿਹੜਾ ਉਹ ਦੱਸਦੇ ਹਾਂ। ਇਹ ਰਾਹ ਕੋਟਲਾ ਪਾਵਰ ਹਾਊਸ ਦੇ ਕੋਲੋਂ ਦੀ ਹੋ ਕੇ ਲੰਘਦਾ ਹੈ। ਇਹ ਰਾਹ ਬਹੁਤ ਹੀ ਵਧੀਆ ਥਾਂ ਦੇ ਉੱਤੇ ਸਥਿਤ ਹੈ। ਤੁਸੀਂ ਇਹ ਦੇਖ ਸਕਦੇ ਹੋ ਸਾਹਮਣੇ ਕੁਦਰਤ ਦਾ ਬਹੁਤ ਸੋਹਣਾ ਨਜ਼ਾਰਾ ਜਿਹੜਾ ਸਾਹਮਣੇ ਦਿਖ ਰਿਹਾ ਹੈ। ਇਹ ਕੁਦਰਤ ਦਾ ਬਹੁਤ ਹੀ ਸੋਹਣਾ ਰੂਪ ਹੈ। ਪਾਣੀ ਹੈ ਜਿਹੜਾ ਉਹ ਬਹੁਤ ਸਾਫ਼ ਹੈ, ਮੱਛੀਆਂ ਵੀ ਇਹਦੇ ਵਿੱਚ ਬਹੁਤ ਜ਼ਿਆਦੀਆਂ। ਅਨੰਦਪੁਰ ਸਾਹਿਬ ਨੂੰ ਜਾਂਦੀਆਂ ਰਾਵਾਂ ਦੇ ਉੱਤੇ ਗੁਰਦੁਆਰਾ ਸ਼੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਨ ਜਾ ਰਹੇ ਹਾਂ। ਸਾਹਮਣੇ ਆਨੰਦ ਦੇਖ ਸਕਦੇ ਹੋ ਤੁਸੀਂ, ਕਿੰਨਾ ਵਧੀਆ ਪਹਾੜ ਨਜ਼ਰ ਆ ਰਹੇ ਹਨ। ਬਹੁਤ ਸੋਹਣਾ ਦ੍ਰਿਸ਼ ਹੈ। ਇਹ ਰਾਹ ਨਹਿਰ ਦੇ ਨਾਲੋਂ ਨਾਲੋਂ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਜਾਂਦਾ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੇ ਬੱਦਲ ਨੇ ਉਹ ਪਹਾੜਾਂ ਦੇ ਵਿੱਚ ਵੱਜ ਰਹੇ ਹਨ ਤੇ ਜਿਹੜਾ ਇਹ ਰਾਹ ਏ ਇਹ ਬਹੁਤ ਹੀ ਰਮਣੀਕ ਥਾਂ ਦੇ ਉੱਤੇ ਸਥਿਤ ਹੈ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਜਾਂਦੇ ਰਾਹਾਂ ਦੇ ਉੱਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜਿਹੜਾ ਨਜ਼ਰ ਆ ਰਿਹਾ ਹੈ। ਟਰਾਲੀਆਂ, ਟਰੈਕਟਰ ਨੇ ਜਿਹੜੇ ਉਹ ਇੱਥੇ ਆਏ ਹੋਏ ਨੇ, ਮੱਥਾ ਟੇਕ ਕੇ ਆਪਣੇ ਆਪਣੇ ਰਾਵਾਂ ਨੂੰ ਜਾ ਰਹੇ ਹਨ। ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਆਈ ਹੋਈ ਹੈ। ਅਸੀਂ ਤੁਹਾਨੂੰ ਲਗਾਤਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਹੋਲੇ ਮਹੱਲੇ ਦੀਆਂ ਜਿਹੜੀਆਂ ਅਲੱਗ-ਅਲੱਗ ਤਸਵੀਰਾਂ ਨੇ। ਅਸੀਂ ਅਨੰਦਪੁਰ ਸਾਹਿਬ ਦੇ ਵਿੱਚ ਐਂਟਰ ਕਰ ਚੁੱਕੇ ਹਾਂ, ਪਰ ਜਾਮ ਬਹੁਤ ਹੈ ਗੱਡੀ ਦੇ ਵਿੱਚ। ਅਸੀਂ ਬਹੁਤ ਔਖੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਜਾ ਰਹੇ ਹਾਂ ਅਤੇ ਗੁਰੂ ਦੇ ਜਿਹੜੇ ਸਿੰਘ ਨੇ ਉਹ ਵੀ ਵਧੀਆ ਤਰੀਕੇ ਦੇ ਨਾਲ ਜਿਹੜੀ ਸੇਵਾ ਏ ਉਹ ਨਿਭਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜਾ ਜਾਮ ਹੀ ਜਾਮ ਹੈ ਉਹ ਨਜ਼ਰ ਆ ਰਿਹਾ ਹੈ। ਹੁਣ ਗੱਡੀ ਹੈ ਜਿਹੜੀ ਉਹ ਅੱਗੇ ਵਧ ਰਹੀ ਹੈ, ਦੂਜੇ ਗੇਅਰ 'ਚ ਹੈ ਗੱਡੀ ਅਤੇ ਅੱਗੇ ਜਿਹੜੀ ਗੱਡੀ ਨੂੰ ਪਾਰਕ ਲਾ ਕੇ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕਾਂਗੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਜਿਹੜਾ ਵਿਰਾਸਤ ਖਾਲਸਾ ਦਾ ਅਜੂਬਾ ਏ, ਉਹਦਾ ਦ੍ਰਿਸ਼ ਦੇਖ ਸਕਦੇ ਹੋ ਕਿੰਨਾ ਸੋਹਣਾ ਏ। ਅਸੀਂ ਇਸ ਸਮੇਂ ਉੱਚੀ ਥਾਂ ਤੇ ਆ ਜਿੱਥੋਂ ਜਿਹੜਾ ਅਜੂਬਾ ਏ ਉਹ ਬਹੁਤ ਸੁੰਦਰ ਢੰਗ ਦੇ ਨਾਲ ਦਿਖ ਰਿਹਾ ਏ। ਸਾਹਮਣੇ ਉਹਦੇ ਪਿੱਛੇ ਪਹਾੜ ਨੇ। ਬਹੁਤ ਸੋਹਣੇ ਢੰਗ ਦੇ ਨਾਲ ਅਸੀਂ ਅਨੰਦਪੁਰ ਸਾਹਿਬ ਵੱਲ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਵਧ ਰਹੇ ਹਾਂ ਦਰਸ਼ਨ ਕਰਨ ਵਾਸਤੇ। ਸਾਹਮਣੇ ਤੁਸੀਂ ਦੇਖ ਸਕਦੇ ਹੋ ਕੇਸਰੀ ਤੇ ਨੀਲੇ ਨਿਸ਼ਾਨ ਨੇ ਜਿਹੜੇ ਉਹ ਝੂਲ ਰਹੇ ਹਨ, ਖਾਲਸੇ ਦੇ ਜਿਹੜੇ ਰਾਜ ਦਾ ਪ੍ਰਤੀਕ ਹਨ। ਦੇਗ ਤੇਗ ਫਤਿਹ ਪੰਥ ਕੀ ਜੀਤ ਹੈ ਜਿਹੜਾ ਉਹ ਨਿਸ਼ਾਨਾਂ ਦੇ ਉੱਤੇ ਲਿਖਿਆ ਹੋਇਆ ਏ। ਦੇਖ ਸਕਦੇ ਹੋ ਇਹਨਾਂ ਨਿਸ਼ਾਨਾਂ ਨੂੰ ਦੇਖ ਕੇ ਸਾਡੇ ਵਿੱਚ ਜਿਹੜਾ ਵੀਰ ਰਸ ਹੈ ਉਹ ਕੁੱਟ-ਕੁੱਟ ਕੇ ਭਰਿਆ ਜਾ ਰਿਹਾ ਹੈ ਅਤੇ ਸੰਗਤ ਹੈ ਜਿਹੜੀ ਉਹ ਵੀ ਬੜੀ ਸ਼ਰਧਾ ਉਤਸ਼ਾਹ ਦੇ ਨਾਲ ਤਖਤ ਸਾਹਿਬ ਵਿਖੇ ਮੱਥਾ ਟੇਕ ਰਹੀ ਹੈ ਅਤੇ ਨਤਮਸਤਕ ਹੋ ਰਹੀ ਹੈ। ਆ ਤੁਸੀਂ ਦੇਖ ਸਕਦੇ ਹੋ, ਹੁਣ ਅਸੀਂ ਗੱਡੀ ਲਾਤੀ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਮੱਥਾ ਟੇਕਣ ਚੱਲੇ ਹਾਂ। ਸਾਡੇ ਗੁਰਸਿਮਰਨ ਸਿੰਘ ਭੱਟੀ ਤੇ ਗੁਰਕੀਰਤ ਸਿੰਘ ਢੀਂਡਸਾ ਸਾਹਿਬ, ਜਿਨ੍ਹਾਂ ਦੇ ਵਿੱਚ ਜਿਹੜੀ ਸਿੱਖੀ ਦੀ ਸੋਚ ਕੁੱਟ-ਕੁੱਟ ਕੇ ਭਰੀ ਹੋਈ ਹੈ, ਉਹਨਾਂ ਨੇ ਪ੍ਰੇਰਿਤ ਕਰਿਆ ਦਾਸ ਨੂੰ ਵੀ ਤੇ ਅਸੀਂ ਹੁਣ ਤਖਤ ਸਾਹਿਬ ਤੇ ਜਿਹੜਾ ਮੱਥਾ ਟੇਕਣਾ ਹੈ ਉਹ ਜੇ ਅਨੰਦਪੁਰ ਸਾਹਿਬ ਦੀਆਂ ਰਾਵਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਆਈ ਹੋਈ ਹੈ ਅਤੇ ਗੁਰੂ ਘਰ ਗੁਰੂ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ। ਸਾਹਮਣੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਦੇਖ ਸਕਦੇ ਹੋ ਅਨੰਦਪੁਰ ਸਾਹਿਬ ਵਿੱਚ ਸੰਗਤ ਦਾ ਪੂਰਾ ਠਾਠਾ ਮਾਰਦਾ ਇਕੱਠ ਹੈ। ਇੱਧਰ ਟਰੈਕਟਰ ਲੱਗੇ ਹੋਏ ਨੇ ਤੇ ਸਾਹਮਣੇ ਜਿਹੜੀ ਸੰਗਤ ਹੈ ਉਹ ਵੱਡੇ ਗਿਣਤੀ ਦੇ ਵਿੱਚ ਆਈ ਹੋਈ ਹੈ। ਉਹ ਗੁਰੂ ਦੀ ਲਾਡਲੀ ਫੌਜ ਹੈ ਜਿਹੜੀ ਮਹੱਲੇ ਦੇ ਉੱਤੇ ਤਿਆਰ ਬਰ ਤਿਆਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਤਿਆਰ ਹੈ ਅਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਜਿਹੜਾ ਹੋਲੇ ਮਹੱਲੇ ਦੇ ਉੱਤੇ ਸਿੱਖ ਸੰਗਤ ਵੱਡੀ ਗਿਣਤੀ ਦੇ ਵਿੱਚ ਆਈ ਹੋਈ ਹੈ ਤੇ ਨਿਹੰਗ ਸਿੰਘ ਨੇ ਜਿਹੜੇ ਘੋੜਿਆਂ ਨਾਲ ਤਿਆਰ ਬਰ ਤਿਆਰ ਨੇ ਅਤੇ ਇੱਥੇ ਹਾਜ਼ਰੀ ਵੱਡੀ ਗਿਣਤੀ ਦੇ ਵਿੱਚ ਲਵਾ ਰਹੇ ਨੇ। ਹੁਣ ਅਸੀਂ ਤੁਹਾਨੂੰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲ ਦੇ ਦਰਸ਼ਨ ਕਰਾਵਾਂਗੇ। ਲਾਡਲੀ ਫੌਜ ਹੈ ਜਿਹੜੀ ਘੋੜਿਆਂ ਤੇ ਸਵਾਰ ਹੈ ਤੇ ਹੱਥਾਂ ਦੇ ਵਿੱਚ ਸ਼ਸਤਰ ਨੇ। ਵੱਡੀ ਗਿਣਤੀ ਦੇ ਵਿੱਚ ਜਿਹੜੇ ਘੋੜ ਸਵਾਰ ਨੇ ਉਹ ਇੱਥੇ ਆਏ ਹੋਏ ਨੇ। ਨਗਾਰਿਆਂ ਤੇ ਚੋਟਾਂ ਨੇ ਜਿਹੜੀਆਂ ਤੁਸੀਂ ਲੱਗਦੀਆਂ ਦੇਖ ਸਕਦੇ ਹੋ ਤੇ ਨਿਹੰਗ ਸਿੰਘ ਨੇ ਜਿਹੜੇ ਉਹ ਹੋਲੇ ਮਹੱਲੇ ਦੇ ਵਿੱਚ ਆਪਣੇ ਪੂਰੇ ਜਾਹੋ ਜਲਾਲ ਦੇ ਵਿੱਚ ਨਜ਼ਰ ਆ ਰਹੇ ਹਨ। ਵੱਡੀ ਗਿਣਤੀ ਦੇ ਵਿੱਚ ਘੋੜੇ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੈ ਜਿਹੜਾ ਉਹ ਨਜ਼ਰ ਆ ਰਿਹਾ ਚਾਰੇ ਪਾਸੇ, ਪਰ ਜਿਹੜਾ ਮੀਂਹ ਹੈ ਉਹ ਪੈਣ ਲੱਗ ਗਿਆ, ਬਹੁਤ ਤੇਜ਼ ਹੈ ਜਿਹੜਾ ਮੀਂਹ ਉਹ ਆ ਚੁੱਕਿਆ, ਪਰ ਜਿਹੜੀ ਸੰਗਤ ਦਾ ਉਤਸ਼ਾਹ ਇਹ ਨਹੀਂ ਘਟ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਨਤਮਸਤਕ ਹੈ ਜਿਹੜੀ ਉਹ ਹੋ ਰਹੀ ਆ, ਪਰ ਜਿਹੜਾ ਮੀਂਹ ਆ ਬਹੁਤ ਤੇਜ਼ ਆ ਗਿਆ, ਪਰ ਸੰਗਤ ਦਾ ਉਤਸ਼ਾਹ ਨਹੀਂ ਘਟ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਇੱਥੇ ਨਤਮਸਤਕ ਹੋ ਰਹੀ ਆ।
ਬਾਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਸਿਰ ਨਿਵਾਉਣ ਆਇਆ ਹੋਇਆ ਹੈ। ਇਹ ਤੁਸੀਂ ਦੇਖ ਸਕਦੇ ਹੋ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਬਾਜ ਵੀ ਮੱਥਾ ਟੇਕਣ ਆਇਆ ਹੋਇਆ ਹੈ ਅਤੇ ਆਪਣੇ ਜੌਹਰ ਦਿਖਾ ਰਿਹਾ ਹੈ। ਸੰਗਤ ਦਾ ਧਿਆਨ ਇਹਦੇ ਵੱਲ ਜਾ ਰਿਹਾ ਹੈ। ਸੰਗਤ ਵੀ ਬਹੁਤ ਪਿਆਰ ਦੇ ਨਾਲ ਇਹਨੂੰ ਦੇਖ ਰਹੀ ਹੈ ਤੇ ਸੰਗਤ ਵੀ ਸ਼ਰਧਾ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ ਉੱਤੇ ਮੱਥਾ ਟੇਕਣ ਆਈ ਹੋਈ ਹੈ ਅਤੇ ਆਪਣਾ ਸਤਿਕਾਰ ਦਿਖਾ ਰਹੀ ਹੈ।
ਤੁਸੀਂ ਰਾਤ ਦੇ ਸਮੇਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਲੱਗੇ ਦੀਵਾਨਾਂ ਦੇ ਦਰਸ਼ਨ ਕਰ ਸਕਦੇ ਹੋ। ਰਹਿਰਾਸ ਸਾਹਿਬ ਦਾ ਪਾਠ ਜਿਹੜਾ ਚੱਲ ਰਿਹਾ, ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਇੱਥੇ ਨਤਮਸਤਕ ਹੋ ਰਹੀ ਹੈ। ਤੁਸੀਂ ਨਿਸ਼ਾਨ ਸਾਹਿਬ ਝੂਲਦੇ ਹੋਏ ਦੇਖ ਸਕਦੇ ਹੋ, ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਹੈ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਉੱਤੇ ਮੱਥਾ ਟੇਕ ਰਹੀ ਹੈ। ਲਾਈਟਾਂ ਨੇ ਦੇਖੋ ਆਲੇ ਦੁਆਲੇ ਅਲੱਗ-ਅਲੱਗ ਰੰਗ ਰੰਗਾਂ ਦੀਆਂ ਲਾਈਟਾਂ ਜਿਹੜੀਆਂ ਜਗਦੀਆਂ ਨੇ, ਬੜਾ ਹੀ ਮਨਮੋਹਕ ਦ੍ਰਿਸ਼ ਹੈ ਜਿਹੜਾ ਉਹ ਨਜ਼ਰ ਆ ਰਿਹਾ। ਵੱਡੀ ਗਿਣਤੀ ਦੇ ਵਿੱਚ ਸੰਗਤ, ਤੁਸੀਂ ਠਾਠਾ ਮਾਰਦਾ ਸੰਗਤ ਦਾ ਜਿਹੜਾ ਇਕੱਠ ਹੈ ਉਹ ਦੇਖ ਸਕਦੇ ਹੋ। ਤੇ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਰਾਤ ਸਮੇਂ ਦੇ ਦਰਸ਼ਨ ਕਰ ਸਕਦੇ ਹੋ।
ਕਰਵਾਏ ਜਾਣਗੇ।
ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਆਈ ਹੋਈ ਹੈ ਤੇ ਅ, ਸੰਗਤ ਦਰਸ਼ਨ ਕਰਕੇ ਗੁਰੂ ਦੇ ਚਰਨਾਂ 'ਚ ਆਪਣੀ ਹਾਜ਼ਰੀ ਲਵਾ ਰਹੀ ਹੈ।
ਕਿਰਪਾ ਕਰਕੇ ਜਿੱਥੇ ਜਗ੍ਹਾ ਮਿਲਦੀ ਹੈ, ਬੈਠਣ ਦੀ ਕਿਰਪਾਲਤਾ ਕਰੋ।
ਤੁਸੀਂ ਦੇਖ ਸਕਦੇ ਹੋ ਰਾਤ ਦਾ ਮਨਮੋਹਕ ਦ੍ਰਿਸ਼, ਚਾਰੇ ਪਾਸੇ ਸੰਗਤ ਹੀ ਸੰਗਤ ਨਜ਼ਰ ਆ ਰਹੀ ਹੈ।
ਸਭ ਤੋਂ ਪਹਿਲਾਂ ਸਤਿਗੁਰਾਂ ਦੇ ਦਰਸ਼ਨ ਕੀਤੀ ਫਤਿਹ ਪ੍ਰਵਾਨ ਕਰੋ ਸੰਗਤ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਾਈਟਾਂ ਨੇ ਜਿਹੜੀਆਂ ਰੰਗ ਬਰੰਗੇ ਰੰਗ ਦੇ ਵਿੱਚ ਜਗ ਰਹੀਆਂ ਹਨ ਅਤੇ ਸੰਗਤ ਦਾ ਠਾਠਾਂ ਮਾਰਦਾ ਇਕੱਠ ਇੱਥੇ ਨਜ਼ਰ ਆ ਰਿਹਾ ਹੈ।
ਜਿਸ ਪਾਵਨ ਪਵਿੱਤਰ ਸਥਾਨ ਤੇ ਆਪ ਸੰਗਤਾਂ ਨੂੰ ਦਰਸ਼ਨ ਦੀਦਾਰ ਕਰ ਰਹੇ ਹੋ, ਇਸ ਸਥਾਨ ਦਾ ਨਾਮ ਹੈ ਤਖਤ ਸ੍ਰੀ ਕੇਸਗੜ੍ਹ ਸਾਹਿਬ।
ਤੁਸੀਂ ਦੇਖ ਸਕਦੇ ਹੋ ਤਖਤ ਸਾਹਿਬ ਨੂੰ ਫੁੱਲਾਂ ਦੇ ਨਾਲ ਜਿਹੜਾ ਸਜਾਇਆ ਗਿਆ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਆ ਕੇ ਨਤਮਸਤਕ ਹੋ ਰਹੀ ਹੈ ਤੇ ਆਪਣੀਆਂ ਹਾਜ਼ਰੀਆਂ ਜਿਹੜੀਆਂ ਉਹ ਇੱਥੇ ਲਵਾ ਰਹੀ ਹੈ।
ਖਾਲਸਾ ਪੰਥ ਦਾ ਤੀਸਰਾ ਤਖਤ, ਖਾਲਸਾ ਪੰਥ ਦਾ ਪ੍ਰਗਟ ਸਥਾਨ।
ਹੁਣ ਅਸੀਂ ਤੁਹਾਨੂੰ ਜਿਹੜਾ ਥੱਲਿਓਂ ਜਿਹੜਾ ਕ- ਦਰਸ਼ਨ ਕਰਾਉਂਦੇ ਆ, ਥੱਲਿਓਂ ਜਿਹੜਾ ਬਹੁਤ ਵੱਡਾ ਸੰਗਤ ਸੰਗਤ ਹੈ ਜਿਹੜੀ ਬਹੁਤ ਵੱਡੀ ਗਿਣਤੀ ਦੇ ਵਿੱਚ ਆਈ ਹੈ।
ਇਸ ਧਰਤੀ ਨੂੰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਰਾਜਾ ਦੀਪ ਸਿੰਘ ਦੀ ਵਿਧਵਾ ਰਾਣੀ ਚੰਪਾ ਦੇ ਪਾਸੋਂ ਮੁੱਲ ਖਰੀਦਿਆ।
ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਕਿਤੇ ਵੀ ਪੈਰ ਰੱਖਣ ਨੂੰ ਜਗ੍ਹਾ ਜਿਹੜੀ ਨਹੀਂ ਮਿਲ ਰਹੀ।
ਸਤਿਗੁਰਾਂ ਨੇ ਉਸ ਸਮੇਂ ਸ਼ਹਿਰ ਦਾ ਨਾਮ ਆਪਣੇ ਸਤਿਕਾਰਯੋਗ ਮਾਤਾ ਮਾਤਾ ਨਾਨਕੀ ਜੀ ਦੇ ਨਾਮ ਤੇ ਤਖਤ ਮਾਤਾ ਨਾਨਕੀ ਰੱਖਿਆ।
ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਸੰਗਤ ਹੀ ਸੰਗਤ ਨਜ਼ਰ ਆ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਵੱਲੋਂ ਇੱਥੇ ਹਾਜ਼ਰੀ ਲਵਾਈ ਜਾ ਰਹੀ ਹੈ।
ਸਭ ਤੋਂ ਪਹਿਲਾਂ ਇਸ ਸ਼ਹਿਰ ਦਾ ਨਾਮ ਨਾਮ ਮਾਖੋਵਾਲ ਹੋਇਆ ਕਰਦਾ ਸੀ।
ਸਾਹਮਣੇ ਤੁਸੀਂ ਸਰੋਵਰ ਵਾਲੀ ਸਾਈਡ ਦੇਖ ਸਕਦੇ ਹੋ, ਉਧਰ ਵੀ ਸੰਗਤ ਹੀ ਸੰਗਤ ਹੈ ਅਤੇ ਇੱਧਰ ਵੀ ਤੁਸੀਂ ਦੇਖ ਸਕਦੇ ਹੋ ਸੰਗਤ ਹੀ ਸੰਗਤ ਹੈ ਤੇ ਆਲੇ ਦੁਆਲੇ ਤੁਸੀਂ ਪਹਾੜੀਆਂ ਨੇ ਜਿਹੜੀਆਂ ਉਹਨਾਂ ਦੇ ਵੀ ਦਰਸ਼ਨ ਕਰ ਸਕਦੇ ਹੋ।
ਉਪਰੰਤ ਇਹ ਸ੍ਰੀ ਅਨੰਦਪੁਰ ਸਾਹਿਬ ਜੀ ਦੇ ਨਾਮ ਦੇ ਨਾਲ ਪ੍ਰਸਿੱਧ ਹੋਇਆ। ਇਸ ਸ਼ਹਿਰ ਦੀ ਹਿਫਾਜ਼ਤ ਦੇ ਲਈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪੰਜ ਕਿਲੇ ਬਣਵਾਏ।
ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਆ ਕੇ ਗੁਰੂ ਘ- ਚਰਨਾਂ 'ਚ ਆਪਣੀ ਹਾਜ਼ਰੀ ਲਵਾ ਰਹੀ ਹੈ ਅਤੇ ਆਪਣਾ ਜਿਹੜਾ ਜੀਵਨ ਹੈ ਉਹ ਸਫਲਾ ਕਰ ਰਹੀ ਹੈ।
ਪੰਜ ਕਿਲੇ ਬਣਵਾਏ। ਸਭ ਤੋਂ ਪਹਿਲਾ ਕਿਲ੍ਹਾ ਕਿਲ੍ਹਾ ਸ੍ਰੀ ਅਨੰਦਪੁਰ ਸਾਹਿਬ, ਦੂਸਰਾ ਕਿਲ੍ਹਾ ਸ੍ਰੀ ਲੋਹਗੜ੍ਹ ਸਾਹਿਬ, ਤੀਸਰਾ ਕਿਲ੍ਹਾ ਸ੍ਰੀ ਗੋਬਿੰਦਗੜ੍ਹ ਸਾਹਿਬ, ਚੌਥਾ ਕਿਲ੍ਹਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਪੰਜਵਾਂ ਕਿਲ੍ਹਾ ਸ੍ਰੀ ਅਨੰਦਪੁਰ ਸਾਹਿਬ।
ਦੇਖ ਸਕਦੇ ਹੋ ਸੰਗਤ ਦਾ ਠਾਠਾਂ ਮਾਰਦਾ ਇਕੱਠ ਹੈ ਜਿਹੜਾ ਉਹ ਇੱਥੇ ਨਜ਼ਰ ਆ ਰਿਹਾ। ਸੰਗਤ ਵੱਲੋਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਆਪਣੀ ਹਾਜ਼ਰੀ ਲਵਾਈ ਜਾ ਰਹੀ ਹੈ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਹ, ਜਿਹੜਾ ਨਾਮ ਸਿਮਰਨ ਹੈ ਜਿਹੜਾ ਉਹ ਕੀਤਾ ਜਾ ਰਿਹਾ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਨੇ ਇਸ ਕਿਲ੍ਹੇ ਦੀ ਛੱਤ ਆਪਣੇ ਪਿਤਾ ਪਿਤਾ ਗੁਰੂ ਦੇ ਨਾਮ ਦੇ ਸੌਂਪ ਦਿੱਤਾ।
ਤੁਸੀਂ ਦੇਖ ਸਕਦੇ ਹੋ ਸੰਗਤ ਦਾ ਠਾਠਾਂ ਮਾਰਦਾ ਇਕੱਠ, ਗੁਰੂ ਦੀ ਲਾਡਲੀ ਫੌਜ ਹੈ ਜਿਹੜੀ ਉਹ ਵੀ ਵੱਡੀ ਗਿਣਤੀ ਦੇ ਵਿੱਚ ਆ ਕੇ ਇੱਥੇ ਗੁਰੂ ਘਰ ਦੇ ਅਹ, ਅਸੀਸਾਂ ਖੱਟ ਰਹੀ ਹੈ।
ਗੁਰੂ ਪਿਤਾ ਦੀ ਸ਼ਹੀਦੀ ਤੋਂ ਉਪਰੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਮੁੱਖ ਰੱਖਦਿਆਂ ਹੋਇਆਂ ਦੂਰ ਦੂਰ ਤੱਕ ਹੁਕਮਨਾਮਾ ਸਾਹਿਬ ਭੇਜ ਕੇ ਇਸ ਪਾਵਨ ਪਵਿੱਤਰ ਸਥਾਨ ਤੇ ਸੰਗਤਾਂ ਦਾ ਭਾਰੀ ਇਕੱਠ ਕੀਤਾ।
ਤੁਸੀਂ ਦੇਖ ਸਕਦੇ ਹੋ ਅਹ, ਸੰਗਤ ਦਾ ਜਿਹੜਾ ਠਾਠਾਂ ਮਾਰਦਾ ਇਕੱਠ ਹੈ ਜਿਹੜਾ ਇੱਥੇ ਨਜ਼ਰ ਆ ਰਹੀ ਹੈ। ਕਿਤੇ ਵੀ ਜਿਹੜੀ ਪੈਰ ਰੱਖਣ ਨੂੰ ਜਿਹੜੀ ਜਗ੍ਹਾ ਏ ਉਹ ਨਹੀਂ ਮਿਲ ਰਹੀ। ਹੁਣ ਅਸੀਂ ਤੁਹਾਨੂੰ ਸਾਰਿਆਂ ਤੋਂ ਉੱਤੇ ਸੰਗਤ ਦਾ ਜਿਹੜਾ ਥੱਲੇ ਦਾ ਰੂਪ ਹੈ ਉਹ ਦਿਖਾ ਰਹੇ ਹਾਂ।
ਬੜੀ ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ।
ਸੰਗਤ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਆ ਰਹੀ ਆਈ ਹੋਈ ਹੈ।
ਇਸ ਸਥਾਨ ਤੇ ਸ਼ਸਤਰ ਸੁਸ਼ੋਭਿਤ ਹਨ। ਇਸ ਸਥਾਨ ਤੇ ਸਤਿਗੁਰੂ ਜੀ ਨੇ ਬਹੁਤ ਹੀ ਬਹੁਮੁੱਲਾ ਇੱਕ ਕੀਮਤੀ ਤੰਬੂ ਲਗਵਾਇਆ।
ਚਾਰੇ ਪਾਸੇ ਜਿਹੜੀ ਸੰਗਤ ਹੀ ਸੰਗਤ ਨਜ਼ਰ ਆ ਰਹੀ ਹੈ।
ਅੰਮ੍ਰਿਤ ਵੇਲੇ ਸੋਹਣੇ ਦੀਵਾਨ ਸਜੇ।
ਸੰਗਤ ਵੱਲੋਂ ਹੋਲੇ ਮਹੱਲੇ ਤੇ ਗੁਰੂ ਦਾ ਸ਼ੁਕਰਾਨਾ ਕੀਤਾ ਜਾਂਦਾ, ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਜਾਂਦੀ ਹੈ ਤੇ ਗੁਰੂ ਦਾ ਜਿਹੜਾ ਨਾਮ ਸਿਮਰਨ ਹੈ ਉਹ ਕੀਤਾ ਜਾਂਦਾ ਤੇ ਗੁਰੂ ਘਰ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਈ ਜਾਂਦੀ ਹੈ।
ਆਸਾ ਜੀ ਦੀ ਵਾਰ ਦੇ ਭੋਗ ਤੋਂ ਉਪਰੰਤ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਹੱਥ ਵਿੱਚ ਲੰਬੀ ਰੁੱਖ ਦੀ ਸਰੀਸਾ ਲੈ ਕੇ ਦੀਵਾਨ ਵਿੱਚ ਹਾਜ਼ਰ ਹੋਏ।
ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ ਜਿਹੜੇ ਸੰਗਤ ਹੀ ਸੰਗਤ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ।
ਇੱਕ ਸਿਰ ਦੀ ਮੰਗ ਕੀਤੀ, ਹੈ ਕੋਈ ਸਿੱਖ ਬੇਟਾ ਜੋ ਸੀਸ ਤੇਰੇ ਭੇਟਾ? ਭਾਈ ਦਇਆ
ਤੁਸੀਂ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਇਹ ਉਹ ਮਹਾਨ ਸਥਾਨ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਾਂ ਨੂੰ ਸਿੰਘ ਬਣਾਇਆ ਅਤੇ ਸਿੱਖ ਧਰਮ ਨੂੰ ਇੱਕ ਨਵਾਂ ਰੂਪ ਦਿੱਤਾ ਸੀ। ਇੱਥੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰਿਆਂ ਦੇ ਸਿਰ ਵੱਢ ਕੇ ਉਹਨਾਂ ਨੂੰ ਪੰਜ ਪਿਆਰੇ ਬਣਾਇਆ ਅਤੇ ਅੰਮ੍ਰਿਤ ਛਕਾਇਆ ਸੀ ਉਹਨਾਂ ਨੂੰ। ਇਸ ਸਥਾਨ 'ਤੇ ਹੀ ਗੁਰੂ ਗੋਬਿੰਦ ਸਿੰਘ ਜੀ ਨੇ ਹੋਲੀ ਦੀ ਰੀਤ ਨੂੰ ਕੱਟ ਕੇ ਸ਼ਸਤਰਾਂ ਦਾ ਤਿਉਹਾਰ ਹੋਲਾ ਮਹੱਲਾ ਸਿੰਘਾਂ ਨੂੰ ਬਖਸ਼ਿਆ ਅਤੇ ਅੱਜ ਸਿੱਖ ਬੜੇ ਉਤਸ਼ਾਹ ਦੇ ਨਾਲ ਇਹ ਹੋਲੇ ਮਹੱਲੇ ਦਾ ਤਿਉਹਾਰ ਹੈ ਜਿਹੜਾ ਉਹ ਮਨਾ ਰਹੇ ਹਨ ਅਤੇ ਆਪਣੇ ਇਤਿਹਾਸ ਨਾਲ ਜੁੜ ਰਹੇ ਹਨ। ਇੱਥੇ ਸਿੱਖ ਵੱਡੀ ਗਿਣਤੀ ਦੇ ਵਿੱਚ ਆ ਕੇ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਹੈ ਜਿਹੜਾ ਉਹ ਨਿਵਾ ਰਹੇ ਹਨ ਅਤੇ ਗੁਰੂ ਸਾਹਿਬ ਦੀਆਂ ਜਿਹੜੀਆਂ ਖੁਸ਼ੀਆਂ ਨੇ ਉਹ ਪ੍ਰਾਪਤ ਕਰ ਰਹੇ ਹਨ।
ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਤਖਤ ਸ਼ਾਹ ਸਾਹਿਬ ਦੇ ਵਿਹੜੇ ਦੇ ਵਿੱਚ ਬੈਠੀ ਹੋਈ ਆ ਤੇ ਵਾਹਿਗੁਰੂ ਦਾ ਜਿਹੜਾ ਸਿਮਰਨ ਆ ਉਹ ਕਰ ਰਹੀ ਹੈ ਤੇ ਸ਼ਸਤਰਾਂ ਦੇ ਦਰਸ਼ਨ ਆ ਜਿਹੜੀ ਉਹ ਕਰ ਰਹੀ ਹੈ।
ਫਤਿਹ ਛਕਿਆ।
ਤੁਸੀਂ ਦੇਖ ਸਕਦੇ ਹੋ ਸੰਗਤ ਦਾ ਠਾਠਾਂ ਮਾਰਦਾ ਇਕੱਠ ਨਜ਼ਰ ਆ ਰਿਹਾ। ਸਾਹਮਣੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਇਆ ਅਤੇ ਖੰਡੇ ਦਾ ਨਿਸ਼ਾਨ ਵੀ ਬਣਿਆ ਹੋਇਆ। ਚਾਰੇ ਪਾਸੇ ਸੰਗਤ ਸੰਗਤ ਨਜ਼ਰ ਆ ਰਹੀ ਹੈ, ਕਿਤੇ ਵੀ ਜਿਹੜੀ ਪੈਰ ਰੱਖਣ ਨੂੰ ਜਗ੍ਹਾ ਇੱਕ ਨਹੀਂ ਮਿਲ ਰਹੀ। ਦੇਖ ਸਕਦੇ ਹੋ ਸਾਹਮਣੇ ਵੀ ਤੁਸੀਂ ਸੰਗਤ ਹੀ ਸੰਗਤ ਦੇਖ ਸਕਦੇ ਹੋ। ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਸੰਗਤ ਵੱਲੋਂ ਇਸ ਸਮੇਂ ਜਿਹੜੇ ਇੱਕ ਅਲੱਗ-ਅਲੱਗ ਸ਼ਸਤਰ ਨੇ, ਗੁਰੂ ਸਾਹਿਬ ਦੇ ਪੁਰਾਤਨ ਸ਼ਸਤਰ, ਉਹਨਾਂ ਦੇ ਦਰਸ਼ਨ ਨੇ ਜਿਹੜੇ ਉਹ ਕੀਤੇ ਜਾ ਰਹੇ ਹਨ। ਸੰਗਤ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕੜਾਹ ਪ੍ਰਸ਼ਾਦ ਲੈ ਰਹੀ ਹੈ ਅਤੇ ਸੰਗਤ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲ ਰਹੀ ਹੈ। ਇੱਧਰ ਤੁਸੀਂ ਸੰਗਤ ਦਾ ਠਾਠਾਂ ਮਾਰਦਾ ਇਕੱਠ ਦੇਖ ਸਕਦੇ ਹੋ। ਦੀਵਾਨ ਸੁਣਨ ਵਾਸਤੇ ਅਤੇ ਕੜਾਹ ਪ੍ਰਸ਼ਾਦ ਲੈਣ ਲਈ ਵੀ ਸੰਗਤ ਵੱਡੀ ਹਾਜ਼ਰੀ 'ਚ ਇੱਥੇ ਕੜਾਹ ਪ੍ਰਸ਼ਾਦ ਲੈ ਰਹੀ ਹੈ ਅਤੇ ਕੜਾਹ ਪ੍ਰਸ਼ਾਦ ਲੈ ਕੇ ਸੰਗਤ ਮੱਥਾ ਟੇਕ ਕੇ ਜਾ ਰਹੀ ਹੈ।
ਤਖਤ ਸਾਹਿਬ ਦੇ ਵਿਹੜੇ ਦੇ ਵਿੱਚ ਠਾਠਾਂ ਮਾਰਦਾ ਇਕੱਠ ਸੰਗਤ ਦਾ ਨਜ਼ਰ ਆ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਸੰਗਤ ਮੱਥਾ ਟੇਕਣ ਜਾ ਰਹੀ ਹੈ ਤੇ ਮੱਥਾ ਟੇਕ ਕੇ ਵਾਪਸ ਆ ਰਹੀ ਹੈ। ਇਹ ਉਹੀ ਤਖਤ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਧਰਮ ਦੀ, ਸਿੱਖ ਧਰਮ ਦੀ ਜਿਹੜੀ ਸਾਜਨਾ ਕੀਤੀ ਸੀ ਅਤੇ ਪੰਜ ਪਿਆਰਿਆਂ ਦੇ ਸਿਰ ਵੱਢ ਕੇ ਉਹਨਾਂ ਨੂੰ ਦੁਬਾਰਾ ਜਿਉਂਦੇ ਕਰਕੇ ਅੰਮ੍ਰਿਤ ਛਕਾ ਕੇ ਪੰਜ ਪਿਆਰੇ ਬਣਾਇਆ ਸੀ। ਹੁਣ ਸੰਗਤ ਮੱਥਾ ਟੇਕ ਕੇ ਆਪਣੇ ਜਿਹੜੇ ਘਰ ਨੇ ਉਹਨਾਂ ਨੂੰ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲੰਗਰ ਹਾਲ ਦੇ ਬਾਹਰ ਵੀ ਵੱਡਾ ਇਕੱਠ ਹੈ ਅਤੇ ਇੱਧਰ ਟਰਾਲੀਆਂ ਲੱਗੀਆਂ ਹੋਈਆਂ ਨੇ। ਸੰਗਤ ਹੁਣ ਲੰਗਰ ਛਕ ਕੇ ਗੁਰੂ ਸਾਹਿਬ ਦਾ ਧੰਨਵਾਦ ਕਰਕੇ ਆਪਣੇ ਆਪਣੇ ਘਰਾਂ ਨੂੰ ਜਾਊਗੀ। ਅਖੀਰ ਦੇ ਵਿੱਚ ਸਾਡੇ YouTube channel Manjot singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ, ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਇਸ ਵੀਡੀਓ ਤੇ ਕਮੈਂਟ ਕਰਿਓ ਤੇ ਸਾਡੇ Facebook page Sardar Manjot Singh Goraya ਨੂੰ ਵੀ ਲਾਈਕ ਕਰ ਲਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।